Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜੇ ਆ ਪਿੰਡ ਬਾਦਸ਼ਾਹਪੁਰ, ਜੋ ਕਿ ਅੱਜ ਇੱਥੇ ਮਹਾਰਾਣੀ ਪਰਨੀਤ ਕੌਰ ਨੇ ਆਉਣਾ ਹੈਗਾ ਏ ਤੇ ਜੋ ਕਿਸਾਨ ਜਥੇਬੰਦੀਆਂ ਨੇ, ਜੋ ਕਿਸਾਨਾਂ ਦਾ ਬੁਲਾਰਾ ਹੈ, ਇੱਥੇ ਪਹੁੰਚ ਚੁੱਕਿਆ ਹੈ। ਉਹ ਅੱਜ ਕਿਸਾਨ ਇਹਨਾਂ ਦਾ ਮਹਾਰਾਣੀ ਪਰਨੀਤ ਕੌਰ ਦਾ ਵਿਰੋਧ ਕਰਨ ਅ, ਲੱਗੇ ਨੇ, ਜੋ ਇੱਥੇ ਰੋਡ ਤੇ ਇਹ ਧਰਨਾ ਲਗਾ ਕੇ ਬੈਠੇ ਨੇ। ਜੋ ਤੁਸੀਂ ਦੇਖ ਸਕਦੇ ਹੋ, ਜੋ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਇੱਥੇ ਮੌਜੂਦ ਨੇ, ਕ- ਬਾਦਸ਼ਾਹਪੁਰ ਦੇ ਇੰਚਾਰਜ ਨੇ ਉਹ ਵੀ ਇੱਥੇ ਮੌਜੂਦ ਨੇ। ਇਸ ਟਾਈਮ ਕਾਫੀ ਜੋ ਪੁਲਿਸ ਪ੍ਰਸ਼ਾਸਨ ਹੈ ਇੱਥੇ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ, ਮਹਾਰਾਣੀ ਪਰਨੀਤ ਕੌਰ ਦਾ ਇੱਥੇ ਪਿੰਡ ਬਾਦਸ਼ਾਹਪੁਰ ਦੇ ਲੋਕ ਵਿਰੋਧ ਕਰ ਰਹੇ ਨੇ ਤੇ ਜਥੇਬੰਦੀਆਂ ਦਾ ਕਹਿਣਾ ਹੈ ਕਿ ਮਹਾਰਾਣੀ ਪਰਨੀਤ ਕੌਰ ਦਾ ਵਿਰੋਧ ਕਰੋ ਤੇ ਉਹਨਾਂ ਨੂੰ ਇੱਥੇ ਨਹੀਂ ਆਉਣ ਦੇਣਾ ਹੈ। ਤੁਸੀਂ ਦੇਖ ਸਕਦੇ ਹੋ ਜੋ ਇੱਥੇ ਕਾਫੀ ਇੱਥੇ ਕਾਫੀ ਇਕੱਠ ਹੋ ਰਿਹਾ ਹੈ, ਪੁਲਿਸ ਪ੍ਰਸ਼ਾਸਨ ਇੱਥੇ ਤਾਇਨਾਤ ਹੈ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੇ ਕਿਹਾ ਹੈ ਕਿ ਇੱਥੇ ਬੀਜੇਪੀ ਪਾਰਟੀ ਦਾ ਵਿਰੋਧ ਕੀਤਾ ਜਾਵੇ, ਮਹਾਰਾਣੀ ਪਰਨੀਤ ਕੌਰ ਨੂੰ ਇੱਥੇ ਨਹੀਂ ਆਉਣ ਦਿੱਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਇੱਥੇ ਕਾਫੀ ਜੋ ਇਕੱਠ ਹੈ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਜੋ ਜੋ ਕਿਸਾਨ ਜਥੇਬੰਦੀਆਂ ਨੇ ਇੱਥੇ ਖੜੀਆਂ ਨੇ ਬ- ਬਾਦਸ਼ਾਹਪੁਰ ਪਿੰਡ ਦੇ ਵਿੱਚ ਤੇ ਜੋ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਇੱਥੇ ਕਾਫੀ ਮੌਜੂਦ ਹੈ।
ਬੀਜੇਪੀ ਦੇ ਕੌਮੀ ਜੱਟ ਮੁਰਦਾਬਾਦ! ਬੀਜੇਪੀ ਨੂੰ ਦਫਾ ਕਰੋ! ਬੀਜੇਪੀ ਨੂੰ ਦਫਾ ਕਰੋ! ਰਾਣੀ ਮਰ ਗਈ ਹੈ, ਰਾਣੀ ਮਰ ਗਈ ਹੈ। ਬੀਜੇਪੀ ਦੇ ਕੌਮੀ ਜੱਟ ਮੁਰਦਾਬਾਦ! ਬੀਜੇਪੀ ਨੂੰ ਦਫਾ ਕਰੋ! ਬੀਜੇਪੀ ਨੂੰ
ਉਧਰ ਉਧਰ ਰੁਕ ਗਏ ਔਰ ਰੁਕ ਗਏ ਉਧਰ ਉਧਰ।
ਦਫਾ ਕਰੋ!
ਮਹਾਰਾਣੀ ਰੁਕ ਗਈ।
ਕੌਮੀ ਜੱਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰਨੀ ਚੱਟਾਂ ਨੂੰ ਦਫਾ ਕਰੋ!
ਬੀਜੇਪੀ ਦੇ ਜੁੱਤੀ ਚੱਟ ਹਾਏ ਹਾਏ, ਬੀਜੇਪੀ ਦੇ ਜੁੱਤੀ ਚੱਟਣ ਵਾਲਿਆਂ ਨੂੰ ਦਫਾ ਕਰੋ। ਬੀਜੇਪੀ ਦੇ ਦਲਾਲ ਮੁਰਦਾਬਾਦ।
ਰਾਣੀ ਭੱਜ ਗਈ ਏ, ਭੱਜ ਗਈ ਏ। ਰਾਣੀ ਰਾਣੀ ਭੱਜ ਗਈ ਏ, ਭੱਜ ਗਈ ਏ। ਰਾਣੀ ਭੱਜ ਗਈ ਏ, ਭੱਜ ਗਈ ਏ। ਓਏ ਹਾਰ ਤਰੇ ਤਰੇ ਰਹਿ ਗਏ ਓਏ। ਸੰਯੁਕਤ ਮੋਰਚੇ ਨੂੰ ਬੇਨਤੀ ਕਰਦੇ ਆ ਕਿ ਹੁਣ ਇਹਨੇ ਪਾਤੜਾਂ ਜਾਣਾ ਹੈ। ਸਾਰੇ ਦੁਕਾਨਦਾਰੀ ਨੂੰ ਖਤਮ ਕਰਨ ਵਾਸਤੇ ਚੱਲਿਆ, ਕਿਉਂਕਿ ਸਾਡੀ ਖੇਤੀ ਦਾ ਇਹਨਾਂ ਨੇ ਖਤਮ ਕਰਨ ਕੰਡੇ ਆਏ ਹੋਏ ਨੇ।
ਇਹ ਭਰਾਵੋ,
ਜਿੰਨੇ ਤੱਕ ਸਾਡੇ ਸਾਹ ਚੱਲਣਗੇ, ਅਸੀਂ ਲੋਕ ਇਹਨਾਂ ਨਾਲ ਜੁੜੇ ਹੋਏ ਆ, ਜਥੇਬੰਦੀ ਉਹਨਾਂ ਤੱਕ ਵਿਰੋਧ ਕਰਦੇ ਆਵਾਂਗੇ। ਜੇ ਜੇ ਕਿਸਾਨੀ ਖਤਮ ਹੋ ਗਈ, ਆੜ੍ਹਤੀਆ ਪਹਿਲਾਂ ਖਤਮ ਹੋਊਗਾ, ਉਸ ਤੋਂ ਬਾਅਦ ਤੁਸੀਂ ਵੀ ਖਤਮ ਹੋ ਜਾਓਗੇ। ਤੁਹਾਨੂੰ ਖਤਮ ਕਿਰਨ ਕਿਵੇਂ ਕਰਨਾ ਇਹਨਾਂ ਲੋਕਾਂ ਨੇ? ਕਿਉਂਕਿ ਤੁਹਾਡੇ ਬ੍ਰਾਂਡ ਜਿਹੜੇ ਤੁਸੀਂ ਵੇਚਦੇ ਹੋ ਇੱਥੇ ਆਮ ਲੋਕਾਂ ਨੇ ਤਾਂ ਖਤਮ ਹੀ ਕਰ ਦੇਣੇ ਨੇ ਉਹਨਾਂ ਨੇ। ਤੁਹਾਡੇ ਜਿਹੜੇ ਖਾਣ ਪੀਣ ਦੀਆਂ ਵਸਤੂਆਂ ਵੇਚਦੇ ਹੋ, ਇਹਨਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਦਾ ਨਾਂ ਦੇ ਕੇ ਵੀ ਇਹਨਾਂ ਤੋਂ ਕੈਂਸਰ ਪੈਦਾ ਹੁੰਦਾ ਉਹਨੂੰ ਬੰਦ ਕਰ ਦੇਣਗੇ, ਜਿਵੇਂ ਤੁਹਾਡਾ ਦੇਸੀ ਘਿਓ ਬੰਦ ਕੀਤਾ ਹੈ। ਬਾਹਰ ਵੀ ਵਿਦੇਸ਼ੀ ਕੰਪਨੀ ਕਨੋਲਾ ਨੂੰ ਲੈ ਕੇ ਆ ਰਹੇ ਨੇ, ਕਹਿੰਦੇ ਜੀ ਇਹ ਹਾਰਟ ਵਾਸਤੇ ਬਹੁਤ ਵਧੀਆ, ਗੋਡਿਆਂ ਵਾਸਤੇ ਬਹੁਤ ਵਧੀਆ। ਤੁਹਾਡਾ ਦੇਸੀ ਘਿਓ ਉਹਨਾਂ ਨੇ ਖਤਮ ਕਰਤਾ। ਇਸ ਸਕੀਮ ਨਾਲ ਤੁਹਾਡੀਆਂ ਦੁਕਾਨਾਂ ਖਤਮ ਕਰ ਦਾਂਗੇ। ਅਸੀਂ ਮੂਰਖ ਨਹੀਂ ਹੈਗੇ ਜਿਹੜੇ ਧੁੱਪਾਂ 'ਚ ਖੜੇ ਆ। ਇਸ ਕਰਕੇ ਕਿਸਾਨ ਜਥੇਬੰਦੀਆਂ ਦਾ ਸਾਥ ਦਿਓ, ਵੋਟਾਂ ਵਾਲਿਆਂ ਦਾ ਸਾਥ ਨਾ ਦਿਓ। ਇਹ ਵੋਟਾਂ ਵਾਲੇ ਲੋਕ ਤੁਹਾਨੂੰ ਜਾਤਾਂ 'ਚ ਵੰਡਦੇ ਨੇ, ਤੁਹਾਨੂੰ ਧਰਮਾਂ 'ਚ ਵੰਡਦੇ ਨੇ, ਜਾਤ ਪਾਤ ਦਾ ਤੁਹਾਨੂੰ ਨਾਮ ਦੇ ਕੇ ਤੁਹਾਨੂੰ ਆਪਸ ਦੇ ਵਿੱਚ ਲੜਾਉਂਦੇ ਨੇ। ਇਸ ਲਈ ਭਰਾਵੋ, ਇੱਕ ਜਥੇਬੰਦੀਆਂ ਨੇ ਜਿਹੜੀਆਂ ਦਾ ਨਾ ਕੋਈ ਜਾਤ ਆ, ਨਾ ਕੋਈ ਧਰਮ ਹੈ, ਨਾ ਕੋਈ ਗੋਤ ਆ। ਅਸੀਂ ਹਰ ਇੱਕ ਮਜਬੂਰ ਲੋਕਾਂ ਦੇ ਨਾਲ ਖੜਨ ਵਾਲੇ ਲੋਕ ਆ। ਮੈਂ ਦੁਬਾਰਾ ਫੇਰ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਦੀ ਹਾਂ ਕਿ ਕਿਸਾਨ ਜਥੇਬੰਦੀਆਂ ਦਾ ਸਾਥ ਦਿਓ। ਅੱਜ ਕੇ ਰਾਣੀ ਨੂੰ ਜਿਹੜੇ ਵੀ ਇੱਥੇ ਭੈਣ ਭਰਾ ਨੇ ਹੁੰਗਾਰਾ ਭਰਿਆ, ਜਾਂ ਮੈਨੂੰ ਪਤਾ ਲੱਗ ਵੀ ਅੱਡੇ ਦਾ ਕੋਈ ਦੁਕਾਨਦਾਰ ਆ, ਅਸੀਂ ਉਹਦਾ ਜ਼ਿੰਦਗੀ ਭਰ ਸਾਥ ਨਹੀਂ ਦੇਵਾਂਗੇ, ਜੋ ਮਰਜ਼ੀ ਹੋ ਜਾਵੇ। ਤੁਸੀਂ ਸਾਡੇ ਇੱਕ ਪਰਿਵਾਰਕ ਮੈਂਬਰ ਹੋ, ਸਾਨੂੰ ਤੁਹਾਡੇ ਤੇ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।